ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤ ਵੱਲੋਂ ਪਾਕਿਸਤਾਨ ਸਥਿਤ ਅੱਤਵਾਦੀ ਟਿਕਾਣਿਆਂ ਤੇ ਕੀਤੇ ਗਏ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਵੱਲੋਂ ਬੀਤੀ ਦੇਰ ਰਾਤ ਭਾਰਤ ਦੇ ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਜਲੰਧਰ, ਕਪੂਰਥਲਾ, ਲੁਧਿਆਣਾ, ਅੰਮ੍ਰਿਤਸਰ, ਆਦਮਪੁਰ, ਬਠਿੰਡਾ, ਚੰਡੀਗੜ੍ਹ, ਨਾਲ, ਫਲੌਡੀ, ਪੁੰਛ, ਉਤਾਰਲਾਈ ਵਿੱਚ ਹਮਲੇ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਭਾਰਤ ਦੇ S-400 Sudarshan missile defence system ਨੇ ਨਾਕਾਮ ਕਰ ਦਿੱਤਾ। ਭਾਰਤ ਵੱਲੋਂ ਸ਼ੁਰੂ ਕੀਤੇ ਗਏ ਆਪਰੇਸ਼ਨ ਸਿੰਦੂਰ 2 ਦੇ ਤਹਿਤ ਹਾਰਪੀ ਡਰੋਨ ਨਾਲ ਪਾਕਿਸਤਾਨ ਦੇ 12 ਸ਼ਹਿਰਾਂ ਤੇ ਹਮਲਾ ਕੀਤਾ ਅਤੇ ਪਾਕਿਸਤਾਨ ਦੇ 6 ਏਅਰ ਡਿਫੈਂਸ ਸਿਸਟਮ ਨਸ਼ਟ ਕਰ ਦਿੱਤੇ ਹਨ। ਜ਼ਿਕਰਯੋਗ ਹੈ ਕਿ ਬੁੱਧਵਾਰ ਰਾਤ ਨੂੰ ਪੰਜਾਬ ਦੇ ਆਸਮਾਨ ਵਿੱਚ ਕਈ ਲੋਕਾਂ ਨੇ ਰਹੱਸਮਈ ਰੋਸ਼ਨੀ ਵੀ ਦੇਖੀ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ। ਦਰਅਸਲ ਇਹ ਰੋਸ਼ਨੀ ਪਾਕਿਸਤਾਨ ਵੱਲੋਂ ਦਾਗੀਆਂ ਮਿਜ਼ਾਈਲਾਂ ਦੀ ਸੀ, ਜਿਸ ਨੂੰ ਭਾਰਤ ਦੇ ਏਅਰ ਡਿਫੈਂਸ ਸਿਸਟਮ ਨੇ ਨਾਕਾਮ ਕਰ ਦਿੱਤਾ ਹੈ। ਭਾਰਤ ਪਾਕਿਸਤਾਨ ਜੰਗ ਦੌਰਾਨ ਵੀਰਵਾਰ ਸਵੇਰੇ ਕੱਥੂਨੰਗਲ ਦੇ ਜੇਠੂਵਾਲ ਪਿੰਡ ਤੋਂ ਮਿਜ਼ਾਈਲ ਦਾ ਸ਼ੈਲ ਬਰਾਮਦ ਹੋਇਆ। ਹੁਣ ਜੇਠੂਵਾਲ ਤੋਂ ਬਾਅਦ ਪਿੰਡ ਮੱਖਣਵਿੰਡੀ, ਪੰਧੇਰ, ਕੰਬੋਹ, ਦੁਧਾਲਾ ਵਿੱਚ ਵੀ ਰਾਕੇਟ ਦੇ ਸ਼ੈਲ ਦੇਖੇ ਗਏ। ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਪੁਲਿਸ ਅਤੇ ਸੈਨਾ ਦੇ ਕਰਮਚਾਰੀਆਂ ਨੇ ਸ਼ੈਲ ਆਪਣੇ ਕਬਜ਼ੇ ਵਿੱਚ ਲੈ ਲਏ ਹਨ। ਹਾਲਾਂਕਿ ਇਸ ਬਾਰੇ ਕੋਈ ਧਮਾਕਾ ਜਾਂ ਆਵਾਜ਼ ਨਹੀਂ ਸੁਣਾਈ ਦਿੱਤੀ। ਐਸਐਸਪੀ ਮਨਿੰਦਰ ਸਿੰਘ ਨੇ ਘਟਨਾ ਦੀ ਪੁਸ਼ਟੀ ਕੀਤੀ ਹੈ। ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਘਟਨਾ ਸਥਾਨ ਦਾ ਜਾਇਜ਼ਾ ਲੈਣ ਲਈ ਪਹੁੰਚੇ।
ਇੱਥੇ ਜੀ ਇੱਕ ਕੋਈ ਮਿਜ਼ਾਈਲ ਦਾ ਪਾਰਟ ਇੱਕ ਕੋਈ ਡਿੱਗਾ ਆ ਔਰ ਉਹਦੇ ਬਾਰੇ ਕੀ ਸਿਚੁਏਸ਼ਨ ਹੈ, ਇਹ ਟੈਕਨੀਕਲ ਟੀਮਾਂ ਇੱਥੇ ਆਰਮੀ ਦੀਆਂ ਆਈਆਂ ਨੇ, ਉਹ ਸਾਰਾ ਡਿਟੇਲ ਦੇ ਬਾਰੇ ਜਾਂਚ ਕਰ ਰਹੇ ਔਰ ਇਹਦੇ ਬਾਰੇ ਜਾਣਕਾਰੀ ਦੇਣਗੇ। ਇਹ ਮੱਖਣ ਮੰਡੀ ਔਰ ਜੇਠੂਵਾਲ ਦੇ ਵਿੱਚ ਜਗ੍ਹਾ ਹੈ, ਜਗ੍ਹਾ ਲੋਕੇਸ਼ਨ ਜਿਹੜੀ ਇਸ ਵੇਲੇ ਮੱਖਣ ਮੰਡੀ ਪਿੰਡ ਦੀ ਪੈਂਦੀ ਹੈ। ਸੋ ਆਰਮੀ ਵੀ ਪਹੁੰਚੀ ਹੈ, ਫੋਰਸਸ ਵੀ ਇੱਥੇ ਪਹੁੰਚੀਆਂ ਨੇ। ਇਹ ਇਦਾਂ ਹੀ ਲੱਗਦਾ ਕਿ ਜਿਵੇਂ ਕਿਸੇ ਪਾਰਟ ਦੇ ਦੋ ਤਿੰਨ ਹਿੱਸੇ ਹੋਏ ਨੇ, ਉਹ ਕੁਝ ਉੱਥੇ ਡਿੱਗ ਗਿਆ, ਕੁਝ ਇੱਥੇ ਡਿੱਗ ਗਿਆ। ਸੋ ਇਹ ਤੇ ਨਪਾਕ ਇਰਾਦੇ ਨੇ ਪਾਕਿਸਤਾਨ ਦੇ। ਸਾਨੂੰ ਉਹ ਦੇਖੋ, ਸਾਡੇ ਦੇਸ਼ ਨੇ ਜਿਹੜੇ ਉੱਥੇ ਹਮਲੇ ਕੀਤੇ, ਦੱਸਿਆ ਕਿ ਕਿਹੜਾ ਕਿਹੜਾ ਅੱਤਵਾਦੀ ਕਿਹੜੇ ਕਿਹੜੀ ਜਗ੍ਹਾ ਤੇ ਰਹਿੰਦਾ ਸੀ ਤੇ ਕਿਹੜੇ ਕਿਹੜੇ ਉਹਨੇ ਕਾਂਡ ਸਾਡੇ ਦੇਸ਼ 'ਚ ਕੀਤੇ ਆ, ਡਿਟੇਲ ਜਾਣਕਾਰੀ ਦਿੱਤੀ ਹੈ। ਪਰ ਉਹਨੂੰ ਅਸੀਂ ਪਾਕਿਸਤਾਨ ਨੂੰ ਇਹ ਪੁੱਛੋ ਕਿ ਇੱਥੇ ਸਿਵਲੀਅਨ ਦੇ ਉੱਤੇ ਬੰਬ ਮਾਰੇ, ਤੈਨੂੰ ਕੀ ਲੱਭਣਾ? ਜਾਂ ਤੇ ਕੋਈ ਦੱਸ ਵੀ ਇਹਨਾਂ ਦੇ ਜੇਠੂਵਾਲ ਜਾਂ ਇੱਥੋਂ ਕੋਈ ਮੱਖਣ ਮੰਡੀ ਤੋਂ ਤੇਰਾ ਕੋਈ ਨੁਕਸਾਨ ਕਰਨ ਗਿਆ ਉੱਥੇ। ਮਤਲਬ ਅੱਤਵਾਦ ਦੀਆਂ ਫੈਕਟਰੀਆਂ ਤੁਸੀਂ ਲਾ ਕੇ ਅੱਜ ਤੁਹਾਡਾ ਆਪਣਾ ਉਹਨਾਂ ਨੇ ਜਲੂਸ ਕੱਢ ਰੱਖਿਆ, ਕਿਉਂਕਿ ਕੋਈ ਵੀ ਖਿੱਤਾ ਤਰੱਕੀ ਜਿਹੜੀ ਸ਼ਾਂਤੀ ਨਾਲ ਕਰ ਸਕਦਾ, ਲੜਾਈਆਂ ਅੱਤਵਾਦੀ ਪੈਦਾ ਕਰਕੇ ਨਹੀਂ ਕਰ ਸਕਦਾ। ਸੋ ਪਾਕਿਸਤਾਨ ਨੇ ਅੱਤਵਾਦੀ ਪੈਦਾ ਕੀਤੇ ਆ, ਉਹ ਉਹਦੇ ਵੀ ਦੁਆਲੇ ਹੋਏ ਨੇ। ਇਹ ਜਿਹੜੇ ਸਾਡੇ ਦੁਆਲੇ ਉਹਨਾਂ ਨੂੰ ਇਹ ਸਹਾਇਤਾ ਦਿੰਦਾ ਰਹਿੰਦਾ ਹੈ, ਉਹ ਜਾ ਕੇ ਸਾਡਾ ਨੁਕਸਾਨ ਕਰਦੇ। ਸਾਡੇ ਦੇਖੋ ਜਿਹੜੇ ਸਾਡੇ ਪਰਿਵਾਰ ਮਾਰੇ ਗਏ ਪਹਿਲਗਾਮ ਦੇ ਵਿੱਚ, ਇੱਕ ਗੱਲ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਚੁਣ ਚੁਣ ਕੇ ਮਾਰਿਆ, ਪੁੱਛ ਪੁੱਛ ਕੇ ਮਾਰਿਆ। ਸੋ ਇਸ ਵੇਲੇ ਪਾਕਿਸਤਾਨ ਖੁਦ ਵੀ ਬਰੂਦ ਦੇ ਢੇਰ ਤੇ ਬੈਠਾ ਹੈ, ਗਰੀਬੀ ਦੇ, ਮਹਿੰਗਾਈ ਦੇ, ਭੁੱਖਮਰੀ ਦੇ, ਤੇ ਉਹ ਉਹਦੇ ਤੋਂ ਹੀ ਬਚ ਜੇ ਬੜੀ ਵੱਡੀ ਗੱਲ ਹੈ। ਉਹਨੂੰ ਆਪਣੇ ਨੂੰ ਗਾਂਹ ਵਧਣ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸਾਡੇ ਦੇਸ਼ ਦੇ ਸਿਵਲੀਅਨ ਦੇ ਉੱਤੇ ਹਮਲੇ ਕਰੇ।
ਇਹ ਮਿਸਾਈਲ ਦਾ ਹਿੱਸਾ ਵਾ। ਆਰਮੀ ਵਾਲੇ ਜਿਹੜੇ ਐਕਸਪਰਟ ਆਏ ਇੱਥੇ, ਉਹਨਾਂ ਨੇ ਦੱਸਿਆ ਕਿ ਇਹ ਇਹਨੂੰ ਹਵਾ 'ਚ ਹੀ ਨਸ਼ਟ ਕਰਨ ਤੋਂ ਬਾਅਦ ਜਦੋਂ ਨਿਊਟਰਲਾਈਜ਼ ਕੀਤਾ ਤੇ ਇਹਦੇ ਪੋਰਸ਼ਨ ਜੇਠੂਵਾਲ ਤੇ ਇੱਥੇ ਗਿਰੇ ਆ, ਤੇ ਉਹ ਇਹਨੂੰ ਹੁਣ ਡੀਫਿਊਜ਼ ਕਰਨ ਲਈ ਜਿਹੜਾ ਵਾ ਉਹ ਐਕਸਪਰਟ ਆ ਰਹੇ ਆਰਮੀ ਦੇ, ਉਹ ਇਹਨੂੰ ਡੀਫਿਊਜ਼ ਕਰਨਗੇ। ਜੋ ਵੀ ਡਿਸੀਜਨ ਲੈਣਾ ਉਹ ਲੈ ਕੇ ਫਿਰ ਇਹਦਾ ਜਿਹੜਾ ਵਾ ਉਹ ਡੀਫਿਊਜ਼ ਕਰਕੇ ਇਹਨੂੰ ਲੈ ਕੇ ਜਾਣਗੇ। ਇਹਦਾ ਕੋਈ ਤਅੱਲਕ ਨਹੀਂ ਹੈ, ਉਹ ਧਮਾਕੇ ਮੌਕ ਡਰਿਲ ਸੀਗੀ, ਉਹਨਾਂ ਨਾਲ ਇਹਦਾ ਕੋਈ ਤਅੱਲਕ ਨਹੀਂ ਹੈ। ਇਹ ਮਿਡ ਨਾਈਟ ਡਿੱਗੀ ਆ, ਇਹਨੂੰ ਉੱਥੇ ਨਿਊਟਰਲਾਈਜ਼ ਕਰਤਾ ਏਅਰ ਦੇ ਵਿੱਚ ਹੀ।
ਕਿਹੜੇ ਪਿੰਡ 'ਚ ਡਿੱਗੇ ਸੀ?
ਜੇਠੂਵਾਲ ਤੇ ਮੱਖਣ ਮੰਡੀ 'ਚ। ਉਹ ਜੋ ਆਰਮੀ ਦੇ ਐਕਸਪਰਟ ਆ, ਉਹ ਤੇ ਇਹੀ ਦੱਸ ਰਿਹਾ ਕਿ ਪਾਕਿਸਤਾਨ ਤੋਂ ਹੀ ਆਈ ਹੈ।